ਹਾਂਜੀ ਬਈ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਬਹੁਤ ਹੀ ਘੈਂਟ ਹੋਵੋਗੇ। ਆਪਾਂ ਤੁਹਾਡੇ ਲਈ ਫੇਰ ਇੱਕ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਪਹਿਲਾਂ ਤੁਸੀਂ ਆਂਟੀ ਦਾ ਡਾਂਸ ਦੇਖੋ, ਫਿਰ ਆਪਾਂ ਕਮੈਂਟ ਪੜ੍ਹਦੇ ਹਾਂ। ਕਮੈਂਟ ਬਹੁਤ ਫਨੀ ਹੋਣ ਵਾਲੇ ਆ, ਵੀਡੀਓ ਨੂੰ ਪੂਰਾ ਦੇਖੋ। ਛਾਲ ਤਾਂ ਬਹੁਤ ਵਧੀਆ ਮਾਰੀ, ਪਰ ਕਿਤੇ ਖੂਹ 'ਚ ਮਾਰੀ ਹੁੰਦੀ ਜ਼ਿਆਦਾ ਵਧੀਆ ਸੀ।
बात तो सही है।
ਭਗਤ ਸਿੰਘ ਵੀ ਕੀ ਸੋਚਦਾ, ਉਹ ਵੀ ਇਹਨਾਂ ਕਰਕੇ ਫਾਹੇ ਚੜ੍ਹਿਆ ਸੀ। ਕੋਈ ਗੱਲ ਨਹੀਂ ਆਂਟੀ, ਲੋਕਾਂ ਦਾ ਕੰਮ ਬੋਲਣਾ, ਤੂੰ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਜਾ। ਬਾਈ, ਹੁਣ ਤੁਸੀਂ ਇਹ ਵੀਡੀਓ ਦੇਖੋ ਤੇ ਇਹਨਾਂ ਦਾ ਗਾਣਾ ਸੁਣੋ, ਫਿਰ ਆਪਾਂ ਫਨੀ ਕਮੈਂਟ ਪੜ੍ਹਦੇ ਹਾਂ ਵੀਡੀਓ।
ਮੈਂ ਤੈਨੂੰ ਜਾਨੂ ਨਹੀਂ ਕਹਿਣਾ।
ਮੈਂ ਤੈਨੂੰ ਲਵ you ਨਹੀਂ ਕਹਿਣਾ।
ਜੇ ਕਿਤੇ ਆਨਲਾਈਨ ਛਿੱਤਰਾਂ ਦਾ ਆਪਸ਼ਨ ਹੁੰਦਾ, ਪਹਿਲਾਂ ਮੇਰੇ ਵੱਲੋਂ ਹੀ ਹੋਣੇ ਸੀ।
ਮੈਂ ਤੈਨੂੰ ਜਾਨੂ ਨਹੀਂ ਕਹਿਣਾ।
ਮੈਂ ਤੈਨੂੰ ਲਵ you ਨਹੀਂ ਕਹਿਣਾ।
ਨਾਲੇ ਤੁਹਾਨੂੰ ਦਿੱਲੀ ਤੋਂ ਸੱਦਾ ਆਇਆ, ਕਹਿੰਦੇ ਭਾਰਤ ਰਤਨ ਨਾਲ ਸਨਮਾਨਿਤ ਕਰਨਾ।
ਤੂੰ ਮੈਨੂੰ ਲਵ you to ਨਾ ਆਖੀਂ।
ਫਿਰ ਐਂ ਕਰੋ, ਇੱਕ ਦੂਜੇ ਦੇ ਸਿਰ ਪਾੜ ਦੋ। ਹੁਣ ਤੁਸੀਂ ਇਹ ਵੀਡੀਓ ਦੇਖੋ ਤੇ ਇਹਨਾਂ ਦੀ ਬਦਮਾਸ਼ੀ ਚੈੱਕ ਕਰਿਓ ਮਾੜੀ ਕੁ।
ਮਾਰ ਬੱਚਾ ਰੈਲੀਆਂ ਦਾ ਤੋੜ ਦਿਆਂਗੇ, ਪਿਛਲੀ ਵੀ ਭਾਜੀ ਅੱਜ ਮੋੜ ਦਿਆਂਗੇ।
ਲੱਗਦਾ ਟੱਟੀ ਬਹਿਣ ਗਿਆ ਸੀ, ਪਿੱਛੋਂ ਪਾਣੀ ਵਾਲਾ ਵਲ ਬੰਦ ਕਰਤਾ ਕਿਸੇ ਨੇ।
गजब बेइज्जती है।
ਭਰਾਵਾ, ਬਦਮਾਸ਼ੀ ਨੂੰ ਰਹਿਣ ਦੇ, ਤੂੰ ਕੰਧਾਂ ਕੁੰਧਾਂ ਪਲਸਤਰ ਕਰਾ।
बात तो सही है।
ਮਾਰ ਬੱਚਾ ਰੈਲੀਆਂ ਦਾ ਤੋੜ ਦਿਆਂਗੇ, ਪਿਛਲੀ ਵੀ ਭਾਜੀ ਅੱਜ ਮੋੜ ਦਿਆਂਗੇ।
ਲੱਗਦਾ ਮੈਡੀਕਲ ਵਾਲਿਆਂ ਨੇ ਪ੍ਰੈਗਾ ਉਧਾਰ ਦੇਣ ਤੋਂ ਮਨਾ ਕਰਤਾ। ਹੁਣ ਬਈ ਤੁਸੀਂ ਇਹਨਾਂ ਦਾ ਡਾਂਸ ਚੈੱਕ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। ਜਿਹੜੇ ਵਿਆਹ 'ਚ ਵਧਾਈ ਲੈਣ ਆਏ ਸੀ, ਉਹ ਵੀ ਪਾਸੇ ਖੜੇ ਇਹੀ ਸੋਚਦੇ ਹੋਣਗੇ ਵੀ 5100 ਤਾਂ ਇਹੀ ਲੈ ਜਾਣਗੇ। ਲੱਗਦਾ ਧੌਣ 'ਚ ਸਪਰਿੰਗ ਪਾਏ ਆ। ਕਰਦੀਆਂ ਕੀ ਇਹ ਹਿੱਲੀਆਂ ਜੀਆਂ? ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ, ਸਾਡੇ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ। ਹਾਂਜੀ ਬਈ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਮਾੜਾ ਕੁ ਵੀ ਹਾਸਾ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਦੱਸੋ ਮੈਨੂੰ ਕਮੈਂਟ ਕਰਕੇ, ਹੁਣ ਆਪਾਂ ਕਿਹਦੇ ਤੇ ਵੀਡੀਓ ਬਣਾਈਏ। ਤੇ ਨਾਲੇ ਤੁਹਾਡਾ ਦਿਲੋਂ ਧੰਨਵਾਦ ਸਾਰਿਆਂ ਦਾ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਵੀਡੀਓ ਦੇਖੀ। ਤੇ ਬਸ ਹੁਣ ਆਪਾਂ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ।